ਸਰ, ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋ ਸਰ, ਕਿਸ ਤਰ੍ਹਾਂ ਦਾ ਮਤਲਬ ਆਸ਼ਵਾਸਨ ਦਵਾਇਆ ਪਰਿਵਾਰ ਨੂੰ ਤੁਹਾਡੇ ਵੱਲੋਂ?
ਅੱਜ ਮੈਂ ਧਰਮਕੋਟ ਦੇ ਨੇੜੇ ਪਿੰਡ ਭਿੰਡਰ ਖੁਰਦ ਦੇ ਵਿੱਚ, ਜਿੱਥੇ ਇੱਕ ਨੌਜਵਾਨ ਜਿਹੜਾ ਕਿ ਨੈਸਲੇ 'ਚ ਕੰਮ ਕਰਦਾ ਸੀ ਤੇ ਨੈਸਲੇ ਜਿਹੜੇ EMPLOYEES ਹੈ, ਉੱਥੇ ਕਰਮਚਾਰੀ ਹੈ ਹੇਠਲੇ ਲੈਵਲ ਦੇ, ਉਹਨਾਂ ਦੀ ਯੂਨੀਅਨ ਦਾ ਪ੍ਰਧਾਨ ਸੀ। ਇੱਕ ਬਹੁਤ ਹੀ ਹੋਣਹਾਰ, ਪਹਿਲਾਂ ਪੰਚ ਵੀ ਰਿਹਾ ਤੇ ਹੁਣ ਉਹਨਾਂ ਦੇ ਪਰਿਵਾਰ ਚੋਂ ਭਰਜਾਈ ਹੈ ਜਿਹੜੀ ਉਹਦੀ ਬਲਾਕ ਸੰਮਤੀ ਮੈਂਬਰ ਜਿੱਤੀ ਸੀ। ਚੋਣਾਂ ਦੀ ਲਾਗ ਡਾਟ ਪਿੱਛੇ ਆ ਜਿਹੜੀ ਝਾੜੂ ਵਾਲਿਆਂ ਦੀ ਸਰਕਾਰ ਹੈ, ਇਹਦੇ ਸਰਪੰਚ ਤੇ ਇਹਦੇ ਬੰਦਿਆਂ ਨੇ ਗੋਲੀਆਂ ਮਾਰ ਕੇ ਨੌਜਵਾਨ ਦਾ ਕਤਲ ਕਰ ਦਿੱਤਾ ਹੈ। ਉਮਰ ਸੀਰ ਸਿੰਘ ਬਹੁਤ ਹੀ ਹੋਣਹਾਰ ਨੌਜਵਾਨ ਸੀ ਤੇ ਇੱਥੋਂ ਦੇ ਮੌਜੂਦਾ ਸਰਪੰਚ ਤੇ ਉਹਦੇ ਨਾਲ ਦੇ ਬੰਦਿਆਂ ਨੇ ਸਿਰਫ ਇਸ ਕਰਕੇ ਕਿ ਇਹਦੀ ਭਰਜਾਈ ਨੂੰ ਇਹਨੇ ਵੋਟਾਂ 'ਚ ਜਿਤਾਇਆ ਤੇ ਇਹ ਕਾਂਗਰਸ ਜੁਆਇਨ ਕਰ ਗਿਆ, ਉਹਦੇ ਕਰਕੇ 30-35 ਗੋਲੀਆਂ ਇਕੱਠੀਆਂ ਮਾਰੀਆਂ ਮਾਰਨ ਵਾਸਤੇ। ਮੈਂ ਪੁੱਛਣਾ ਚਾਹੁੰਦਾ, ਇਹ ਜਿਹੜੇ ਆਪਣੇ ਆਪ ਨੂੰ ਇਨਕਲਾਬੀ ਸਰਕਾਰ ਕਹਿੰਦੀ ਸੀ, ਅੱਜ ਤੁਹਾਡਾ ਇਨਕਲਾਬ ਕਿੱਥੇ ਹੈ? ਕਿਆ ਤੁਸੀਂ ਇਹ ਇਨਕਲਾਬ ਲੈ ਕੇ ਆਣਾ ਸੀ? ਜਿਹੜੀ ਪੁਲਿਸ ਹੈ, ਕਿੰਨੇ ਦਿਨ ਹੋ ਗਏ ਆ ਕਤਲ ਹੋਏ ਨੂੰ, ਅੱਜ ਤੱਕ ਉਹਨੇ ਬੰਦੇ ਫੜੇ ਨਹੀਂ ਹੈ। ਉਹ ਬੁਰਛਾਗਰਦੀ ਕਰਦੇ ਸ਼ਰੇਆਮ ਘੁੰਮ ਰਹੇ ਤੇ ਕੋਈ ਸੁਣਵਾਈ ਪਰਿਵਾਰ ਦੀ, ਗਰੀਬ ਪਰਿਵਾਰ ਦੀ। ਸਾਡਾ ਬਹੁਤ ਹੀ ਗਰੀਬ ਦਲਿਤ ਪਰਿਵਾਰ ਚੋਂ ਮੁੰਡਾ ਸੀ ਔਰ ਉਸ ਨੇ ਇੰਨੀ ਹੋਣਹਾਰਤਾ ਕਰੀ ਕਿ ਯੂਨੀਅਨ ਦਾ ਪ੍ਰਧਾਨ ਬਣਿਆ ਤੇ ਗਰੀਬ ਦੇ ਨਾਲ ਖੜਦਾ ਸੀ, ਲੋਕਾਂ ਦੇ ਕੰਮ ਆਉਂਦਾ ਸੀ, ਲੋਕਾਂ ਨੇ ਮਾਣ ਸਨਮਾਨ ਦਿੱਤਾ ਉਹਨੂੰ। ਉਹਦੇ ਪਰਿਵਾਰ 'ਚ ਉਹਦੀ ਭਰਜਾਈ ਨੂੰ ਬਲਾਕ ਸੰਮਤੀ ਜਿਤਾਇਆ। ਲਾਗ ਡਾਟ ਦੇ ਵਿੱਚ ਇਹ ਝਾੜੂ ਵਾਲਿਆਂ ਨੇ ਉਹਦਾ ਕਤਲ ਕਰਵਾਇਆ ਤੇ ਕੀਤਾ ਹੈ ਤੇ ਅੱਜ ਤੱਕ ਪੁਲਿਸ ਕੁਝ ਕਰ ਨਹੀਂ ਰਹੀ। ਮੈਂ ਚੇਤਾਵਨੀ ਦੇਣਾ ਚਾਹੁੰਦਾ ਪੁਲਿਸ ਨੂੰ ਕਿ ਇਹਨਾਂ ਨੇ ਜਿਹੜੇ ਇਹ ਲੋਕਾਂ ਨੂੰ ਤੁਸੀਂ ਝਮਲਾਈ ਜਾਂਦੇ ਹੋ, ਇਹਨਾਂ ਨੇ ਫਿਰ ਤੁਹਾਡੇ ਪਰ ਵੀ ਪੈਣਾ ਹੈ। ਪਹਿਲਾਂ ਵੀ ਇਸ ਤਰ੍ਹਾਂ ਹੁੰਦਾ ਰਿਹਾ ਹੈ। ਹੋਸ਼ ਕਰੋ। ਐਸਐਸਪੀ ਨੂੰ ਵੀ ਕਹਿਣਾ ਚਾਹੁੰਦਾ, ਡੀਜੀਪੀ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਨੂੰ ਤੁਰੰਤ ਫੜੋ, ਨਹੀਂ ਕਾਂਗਰਸ ਪਾਰਟੀ, ਮੇਰੇ ਨਾਲ ਇੱਥੋਂ ਦੇ ਐਕਸ ਐਮਐਲਏ ਸਾਹਿਬ ਲੋਹਗੜ੍ਹ ਸਾਹਿਬ ਖੜੇ ਹੈ, ਕਾਕਾ ਲੋਹਗੜ੍ਹ ਜੀ, ਅਸੀਂ ਸੰਘਰਸ਼ ਕਰਾਂਗੇ। ਜੇ ਇਸ ਪਰਿਵਾਰ ਨੂੰ ਨਹੀਂ ਇਨਸਾਫ ਮਿਲੇਗਾ, ਅਸੀਂ ਹਰ ਹਾਲਤ ਵਿੱਚ ਪਰਿਵਾਰ ਨੂੰ ਜਿਹੜਾ ਇਨਸਾਫ ਹੈ ਉਹ ਲੈ ਕੇ ਦੇਣਾ ਹੈ। ਕੇਸ ਵੀ ਲੜਾਂਗੇ ਤੇ ਪੁਲਿਸ ਨਾਲ ਤੇ ਸਰਕਾਰ ਨਾਲ ਵੀ ਲੜਾਂਗੇ, ਜੇਕਰ ਉਹ ਸੰਬੰਧਿਤ ਬੰਦਿਆਂ ਨੂੰ ਚੱਕ ਕੇ ਅੰਦਰ ਨਹੀਂ ਕਰਦੇ।
ਚੰਨੀ ਸਾਹਿਬ, ਧਰਨਾ ਲੱਗ ਗਿਆ ਸੀਗਾ ਜੀ ਪਰਚਾ ਕਰਾਉਣ ਦੇ ਜੀ। ਮੈਂ ਸਾਬਕਾ ਐਮਐਲਏ ਸਾਹਿਬ ਥਾਣੇ ਦੇ ਮੂਹਰੇ ਜਾ ਕੇ ਬਹਿ ਗਏ ਸੀਗੇ। ਪਰਚਾ ਕਰਾਉਣ ਦੇ ਲਈ ਜੇ ਧਰਨਾ ਲਾਉਣਾ ਪੈ ਸਕਦਾ, ਇਨਸਾਫ ਕਿੱਥੋਂ ਮਿਲੂਗਾ?
ਇਹ ਜਿਹੜੀ ਸਰਕਾਰ ਹੈ, ਭਗਵੰਤ ਮਾਨ ਗੱਲਾਂ ਜ਼ਰੂਰ ਕਰਦਾ, ਚੁਟਕਲੇ ਜ਼ਰੂਰ ਸੁਣਾਉਂਦਾ, ਲੇਕਿਨ ਜਿੱਥੇ ਗੱਲ ਆਉਂਦੀ ਹੈ ਇਨਸਾਫ ਦੀ ਤਾਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਲੋਕ ਇਨਸਾਫ ਵੱਲ ਉਹਨਾਂ ਨੂੰ ਧਰਨੇ ਲਾਉਣੇ ਪੈਂਦੇ ਆ। ਆਹ ਪਰਚਾ ਵੀ ਸਾਡੇ ਲੋਹਗੜ੍ਹ ਸਾਹਿਬ ਖੜੇ ਹੈ, ਇੱਧਰ ਭੁਪਿੰਦਰ ਸਾਹੂਕੇ ਜੀ ਖੜੇ ਹੈ, ਇਹਨਾਂ ਸਾਰਿਆਂ ਨੂੰ ਜਾ ਕੇ ਕਾਂਗਰਸ ਪਾਰਟੀ ਨੂੰ ਧਰਨਾ ਲਾਉਣਾ ਪਿਆ। ਲੇਕਿਨ ਅਸੀਂ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਕਰਾਂਗੇ। ਜੇ ਪੁਲਿਸ ਰਾਸ ਨਹੀਂ ਆਏਗੀ, ਪੁਲਿਸ ਸਹੀ ਕੰਮ ਤੇ ਨਹੀਂ ਕਰੇਗੀ ਤੇ ਇਸ ਬੰਦਿਆਂ ਨੂੰ, ਪਰਿਵਾਰ ਨੂੰ, ਜਿਹੜਾ ਸਾਡਾ ਗਰੀਬ ਪਰਿਵਾਰ ਹੈ, ਉਹਨੂੰ ਇਨਸਾਫ ਨਹੀਂ ਦੇਣਗੇ।
ਧਰਮਕੋਟ ਦੇ ਵਿੱਚ ਤੀਜੀ ਵਾਰਦਾਤ ਹੈ ਜੀ, ਲਗਾਤਾਰ ਵਾਰਦਾਤਾਂ ਹੋ ਰਹੀਆਂ।
ਇਹ ਤੁਸੀਂ ਤੀਜੀ ਗੱਲ ਕਰਦੇ ਆ, ਇੱਥੇ ਰੋਜ਼ ਦੋ ਦੋ ਚਾਰ ਚਾਰ ਵਾਰਦਾਤਾਂ ਹੋ ਰਹੀਆਂ।
ਥੋੜੇ ਦਿਨਾਂ 'ਚ ਥੋੜੇ ਦਿਨਾਂ 'ਚ ਤੀਜੀ ਵਾਰ।
ਸਰਪੰਚ ਦੇ ਸਿਰ ਦੇ ਵਿੱਚ ਇੱਥੇ, ਕਿਉਂਕਿ ਉਹਨੇ ਜਾਕਟ ਪਾਈ ਹੋਈ ਸੀ, ਗੋਲੀ ਵੱਜਣੀ ਸੀ, ਸਿਰ 'ਚ ਗੋਲੀ ਮਾਰੀ ਹੈ। ਤੇ ਹਰ ਰੋਜ਼ ਕਤਲ ਹੋ ਰਹੇ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਕੋਈ ਬੰਦਾ ਛੱਡਿਆ ਨਹੀਂ। ਜਿਹਦੇ ਪਾਸ ਚਾਰ ਪੈਸੇ ਹੈ, ਉਹਨੂੰ ਟੈਲੀਫੋਨ ਆ ਜਾਂਦਾ ਕਿ ਪੈਸੇ ਦਿਓ, ਨਹੀਂ ਤਾਂ ਤੁਹਾਨੂੰ ਜਾਨ ਤੋਂ ਮਾਰ ਦੇਵਾਂਗੇ। ਇਹ ਹਾਲਾਤ ਪੰਜਾਬ ਦੇ ਹੋਏ।
ਸਰ, ਗੈਂਗਸਟਰ ਆਪਣੇ ਜ਼ਿੰਮੇਵਾਰੀ ਚੱਕ ਲੈਂਦੇ ਦੂਜੇ ਦਿਨ, ਕੀ ਕਹਿਣਾ ਚਾਹੁੰਦੇ ਗੈਂਗਸਟਰਾਂ ਦੇ ਬਾਰੇ ਇਹਨਾਂ?
ਪੁਲਿਸ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਗੈਂਗਸਟਰਾਂ ਨੂੰ ਸ਼ਹਿ ਹੈ। ਜੇਲ੍ਹਾਂ ਵਿੱਚ ਬੈਠ ਕੇ ਟੈਲੀਫੋਨ ਕਰਦੇ ਹੈ ਤੇ ਬਾਹਰ ਉਹਨਾਂ ਦੇ ਬੰਦੇ ਉਸ ਗੱਲ ਨੂੰ ਅੰਜਾਮ ਦਿੰਦੇ ਹੈ ਤੇ ਪੁਲਿਸ ਮੂਕ ਦਰਸ਼ਕ ਬਣੀ ਵੀ ਹੈ ਤੇ ਵਿੱਚ ਵਿਚੋਲਗੀਆਂ ਕਰਕੇ ਪੈਸੇ ਲੈਂਦੀ ਹੈ।
ਤੁਹਾਡੀ ਸਰਕਾਰ
ਧੰਨਵਾਦ, ਧੰਨਵਾਦ, ਧੰਨਵਾਦ।
ਗੈਂਗਸਟਰਾਂ ਨੱਥ ਪਾਈ।